ਬੁੱਢਾ ਜੀ ਦੀ ਰਹਿਮਤ ਸਦਕਾ ਇਹ ਘੋੜੀ ਫਿਰ ਤੁਰੀ ਹੈ। ਕਿੱਧਰ ਨੂੰ? ਬਾਸਰਕੇ ਗਿੱਲਾਂ ਵਾਲਾ ਰਸਤਾ ਪਕੜ ਲਿਆ। ਤੇ ਜਿਤਨੀਆਂ ਵੀ ਸੰਗਤਾਂ ਸੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ। ਇਹ ਘੋੜੀ ਅੱਗੇ ਅੱਗੇ ਗੁਰੂ ਪਿਆਰ ਵਾਲਿਓ ਤੇ ਸੰਗਤਾਂ ਪਿੱਛੇ ਪਿੱਛੇ ਨਾਮ ਜਪਦੀਆਂ ਜਾ ਰਹੀਆਂ। ਪਹੁੰਚ ਗਈ ਘੋੜੀ ਬਾਸਰਕੇ ਗਿੱਲਾਂ ਵਿਖੇ ਤੇ ਪਿੰਡੋਂ ਬਾਹਰ-ਬਾਹਰ।